ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਦਸ਼ਮ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਆਪਣੇ ਸਿੰਘਾਂ ਦੇ ਲਈ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਸੀ ਤੇ ਅੱਜ ਖਾਲਸਾ ਪੰਥ ਦੇ ਹੋਲਾ ਮਹੱਲਾ ਦੋ ਹਜ਼ਾਰ ਚੌਵੀ ਦੀ ਆਰੰਭਤਾ ਸ੍ਰੀ anandpursahib ਦੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਰਸਮੀ ਤੌਰ ਤੇ ਪੰਜ ਪੁਰਾਤਨ ਨਗਾਰਿਆਂ ਦੀ ਚੋਟ ਤੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਰਸਮੀ ਤੌਰ ਤੇ ਸ਼ੁਰੂਆਤ ਹੋ ਗਈ ਹੈ, ਜੋ ਕਿ ਹਰ ਸਾਲ ਹੋਲੇ ਮਹੱਲੇ ਦੇ ਪਹਿਲੇ ਪੜਾਅ ਸ੍ਰੀ ਕੀਰਤਪੁਰ ਸਾਹਿਬ ਦੀ ਆਰੰਭਤਾ ਤੋਂ ਇੱਕ ਰਾਤ ਪਹਿਲਾਂ ਠੀਕ ਰਾਤ ਬਾਰਾਂ ਵਜੇ ਪੁਰਾਤਨ ਸੰਪਰਦਾਵਾਂ ਵੱਲੋਂ ਸਮੁੱਚੇ ਤੌਰ ਤੇ ਆਰੰਭ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਤਖਤ ਸ੍ਰੀ kesgarhsahib ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ, ਦਲਜੀਤ ਸਿੰਘ ਭਿੰਡਰ, ਕਾਰ ਸੇਵਾ ਆਨੰਦਗੜ੍ਹ ਸਾਹਿਬ ਦੇ ਬਾਬਾ ਸਤਨਾਮ ਸਿੰਘ, ਸ਼ਹੀਦੀ ਬਾਗ ਸ੍ਰੀ anandpursahib ਵਾਲੇ ਬਾਬਾ ਗੁਰਦੇਵ ਸਿੰਘ ਤੋਂ ਇਲਾਵਾ ਹੋਰ ਕਈ ਸੰਪਰਦਾਵਾਂ ਦੇ ਮੁਖੀ, ਕਾਰ ਸੇਵਾ ਵਾਲੇ ਬਾਬਾ ਮਹਾਂਪੁਰਸ਼, ਸਮੂਹ ਸੰਗਤਾਂ ਹਾਜ਼ਰ ਸਨ। ਸ਼੍ਰੀ ਕੀਰਤਪੁਰ ਸਾਹਿਬ ਵਿਖੇ ਪਹਿਲੇ ਪੜਾਅ ਦਾ ਹੋਲਾ ਮਹੱਲਾ ਇੱਕੀ ਮਾਰਚ ਤੋਂ ਗੁਰਦੁਆਰਾ ਪਤਾਲਪੁਰੀ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਆਰੰਭ ਕਰਨ ਤੋਂ ਬਾਅਦ ਸ਼ੁਰੂ ਹੁੰਦਾ ਹੈ, ਜੋ ਕਿ ਤੇਈ ਮਾਰਚ ਤੱਕ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਉਪਰੰਤ ਸ੍ਰੀ ਕੀਰਤਪੁਰ ਸਾਹਿਬ ਤੋਂ ਪਹਿਲਾ ਪੜਾਅ ਸੰਪੰਨ ਹੁੰਦਾ ਹੋਇਆ ਸੰਗਤਾਂ ਸ੍ਰੀ anandpursahib ਵੱਲ ਨੂੰ ਚਾਲੇ ਪਾਉਂਦੀਆਂ ਹਨ। ਇਸ ਨਾਲ ਹੀ ਕਰਮਵਾਰ ਚੌਵੀ ਮਾਰਚ ਨੂੰ ਤਖਤ ਸ੍ਰੀ kesgarhsahib ਵਿਖੇ ਹੋਲੇ ਮਹੱਲੇ ਦੇ ਦੂਜੇ ਪੜਾਅ ਦੀ ਆਰੰਭਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਆਰੰਭ ਕਰਨ ਤੋਂ ਬਾਅਦ ਹੁੰਦੀ ਹੈ। ਇਸੇ ਤਰ੍ਹਾਂ ਛੱਬੀ ਮਾਰਚ ਨੂੰ ਭੋਗ ਪੈਣਗੇ ਤੇ ਜਿਸ ਤੋਂ ਬਾਅਦ ਨਗਰ ਕੀਰਤਨ ਸਮੂਹ ਸੰਪਰਦਾਵਾਂ ਵੱਲੋਂ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਕੱਢਿਆ ਜਾਂਦਾ ਹੈ, ਜੋ ਕਿ ਮਹੱਲੇ ਦੇ ਰੂਪ ਵਿੱਚ ਸ੍ਰੀ anandpursahib ਦੇ ਚਰਨ ਗੰਗਾ ਸਟੇਡੀਅਮ ਦੇ ਵਿੱਚ ਸਮੁੱਚੇ ਜਥੇਬੰਦੀਆਂ ਇਕੱਠੀਆਂ ਹੋ ਕੇ ਮਹੱਲਾ ਖੇਡਦੀਆਂ ਹਨ। ਦੱਸ ਦਈਏ ਕਿ ਇਸ ਦਿਨ ਸਮੁੱਚੇ ਨਿਹੰਗ ਜਥੇਬੰਦੀਆਂ ਵਿਸ਼ੇਸ਼ ਤੌਰ ਤੇ ਘੋੜਸਵਾਰੀਆਂ ਕਰਦੀਆਂ ਹਨ। ਉੱਥੇ ਹੀ ਊਂਠ, ਹਾਥੀ ਤੇ ਗੱਤਕੇ ਦੇ ਜੋਹਰ ਵੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਆਪਣੀ ਸੰਗਤਾਂ ਨੂੰ ਦਰਸਾਏ ਜਾਂਦੇ ਹਨ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਪਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੱਕ ਓੰਕਾਰ ਦਾ ਜਦੋਂ ਸਿਧਾਂਤ ਬਖਸ਼ਿਸ਼ ਕੀਤਾ, ਇੱਕ ਕਾਂਬਾ ਛਿੜ ਗਿਆ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੇ ਧਰਮ ਦੇ ਵਿੱਚ ਵੰਡੀਆਂ ਪਾਈਆਂ ਹੋਈਆਂ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਸਾਰੇ ਸਿਧਾਂਤ ਨਿਵੇਕਲੇ ਘੜੇ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਦੂਸਰੀ ਜੋਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ, ਸਤਿਗੁਰੂ ਜੀ ਨੇ ਗੁਰਮੁਖ ਲਿਪੀ ਭਾਸ਼ਾ ਬਖਸ਼ਿਸ਼ ਕੀਤੀ ਸਮੁੱਚੀ ਮਨੁੱਖਤਾ ਨੂੰ, ਆਪਣੇ ਸਿੱਖਾਂ ਨੂੰ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਇਸ਼ਨਾਨ ਦੀ ਸਾਂਝ ਬਖਸ਼ਿਸ਼ ਕੀਤੀ। ਗੁਰੂ ਪੰਜਮ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਇੱਕ ਲੜੀ ਦੇ ਵਿੱਚ ਪਰੋ ਕੇ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਥਾਪਨਾ ਕਰਕੇ ਬੋਲਣ ਦਾ ਨਾ ਸੀ ਕੋਈ ਹੱਕ, ਉਹਨਾਂ ਨੂੰ ਆਪਣੇ ਬਰੋਬਰ ਦਾ, ਆਪਣੇ ਤੋਂ ਵੱਡਾ ਦਰਜਾ ਬਖਸ਼ਿਸ਼ ਕੀਤਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਪਵਿੱਤਰ ਗੁਰਬਾਣੀ ਅੰਕਿਤ ਕਰਕੇ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਿੱਖਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਬਖਸ਼ਿਸ਼ ਕੀਤਾ।
ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਪਵਿੱਤਰ ਗੁਰਬਾਣੀ ਦਾ ਅਦਬ ਤੇ ਸਤਿਕਾਰ ਤੇ ਮਹਾਰਾਜਿਆਂ ਵਾਲੀ ਜ਼ਿੰਦਗੀ ਜਿਉਣ ਦੀ ਪ੍ਰੇਰਣਾ ਕੀਤੀ। ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਇਸ ਧਰਤੀ ਤੇ ਕਿ ਉਮਰ ਦਾ ਕੋਈ ਤਕਾਜ਼ਾ ਨਹੀਂ, ਉਹ ਪਵਿੱਤਰ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦੂਸਰਿਆਂ ਦੇ ਕੁਰਬਾਨੀ ਕਰਨ ਦਾ ਜਿਹੜਾ ਜਜ਼ਬਾ ਸਾਨੂੰ ਬਖਸ਼ਿਸ਼ ਕੀਤਾ ਔਰ ਜਿਹੜੀ ਰੀਤ ਗੁਰੂ ਪੰਜਮ ਪਾਤਸ਼ਾਹ ਨੇ ਚਲਾਈ, ਉਸ ਰੀਤ ਦੇ ਉੱਤੇ ਆਪਣਾ ਬਲੀਦਾਨ ਵੀ ਦਿੱਤਾ। ਇੱਕ ਓੰਕਾਰ ਦੇ ਸਿਧਾਂਤ ਦੇ ਵਿੱਚ ਬਖਸ਼ਿਸ਼ ਕੀਤੀਆਂ ਸੀ। ਉਹਨੂੰ ਅਠਾਰਾਂ ਦਸਵੀਸ ਤੱਕ ਸਤਿਗੁਰੂ ਜੀ ਨੇ ਸਮੁੱਚੀ ਮਨੁੱਖਤਾ ਨੂੰ ਸੰਪੂਰਨ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੰਪਾਦਨਾ ਕੀਤੀ, ਉੱਥੇ ਸਤਿਗੁਰਾਂ ਨੇ ਇਸੇ ਧਰਤੀ ਦੇ ਉੱਤੇ ਉਸ ਪਵਿੱਤਰ ਸਿਧਾਂਤ ਨੂੰ ਸੰਪੂਰਨ ਕੀਤਾ, ਜਿਹੜਾ ਸਿਧਾਂਤ ਦੱਬੇ ਤੇ ਲਤਾੜੇ ਹੋਏ ਲੋਕਾਂ ਨੂੰ ਇੱਕ ਲੜੀ ਦੇ ਵਿੱਚ ਨਹੀਂ ਸੀ ਪਰੋਂਦੇ, ਵੱਖ-ਵੱਖ ਧਰਮਾਂ ਦੇ ਵਿੱਚ ਵੰਡਦੇ ਸੀ। ਇਹ ਦਸਮ ਪਾਤਸ਼ਾਹ ਦੀ ਅਦੁੱਤੀ ਖੇਡ ਸੀ ਕਿ ਅੰਮ੍ਰਿਤ ਦੀ ਦਾਤ ਤੋਂ ਇੱਕ ਸਾਲ ਬਾਅਦ ਆਹ ਸਤਿਗੁਰੂ ਜੀ ਨੇ ਹੋਲੇ ਮਹੱਲੇ ਦਾ ਪਵਿੱਤਰ ਤਿਉਹਾਰ ਬਖਸ਼ਿਸ਼ ਕੀਤਾ, ਤਾਂ ਕਿ ਖਾਲਸੇ ਦੀ ਜਿਹੜੀ ਕਾਇਆ ਵੀ ਨਰੋਈ ਰਹੇ, ਖਾਲਸਾ ਤਨ ਕਰਕੇ ਵੀ, ਖਾਲਸਾ ਮਨ ਕਰਕੇ ਵੀ, ਪੂਰਾ ਸਿੱਖ ਗੁਰਬਾਣੀ ਦੇ ਲੜ ਲੱਗੇ, ਗੁਰਬਾਣੀ ਨੂੰ ਪੜ੍ਹੇ, ਗੁਰਬਾਣੀ ਨੂੰ ਵਿਚਾਰੇ ਤੇ ਗੁਰਬਾਣੀ ਗੁਰਬਾਣੀ ਦੇ ਤਲ ਦੇ ਉੱਤੇ ਆਪਣੀ ਜ਼ਿੰਦਗੀ ਨੂੰ ਜਿਉਣ ਦਾ ਯਤਨ ਕਰਦਾ। ਉਸ ਵੇਲੇ ਇਹ ਨੀਚ ਨੀਚ ਤੇ ਆ ਭੇਦ ਭਾਵ ਦੀ ਜਿਹੜੀ ਸਾਰੀ ਉਹ ਖੇਡ ਖਤਮ ਹੋ ਜਾਂਦੀ, ਉਸ ਲਈ ਇੱਕ ਓੰਕਾਰ ਦੀ ਸਿਧਾਂਤ ਦੀ ਖੇਡ ਜਿਹੜੀ ਚੱਲ ਪੈਂਦੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਜਿਹੜੀਆਂ ਵੱਖਰੀਆਂ ਨਿਰਾਲੀਆਂ ਚਾਲਾਂ ਖਾਲਸੇ ਨੂੰ ਬਖਸ਼ਿਸ਼ ਕੀਤੀਆਂ ਸੀ, ਅੱਜ ਵੀ ਇੰਨਾ ਲੰਮਾ ਸਮਾਂ ਹੋਣ ਤੋਂ ਬਾਅਦ ਅੱਜ ਵੀ ਨਿਰੰਤਰ ਸਾਡੇ ਤਿੰਨ ਸੌ, ਜੇ ਸਤਾਰਾਂ ਸੌ ਤੋਂ ਲਾਈਏ ਤਿੰਨ ਸੌ ਚੌਵੀ ਸਾਲ ਹਰ ਸਾਲ ਖਾਲਸਾ ਇੱਥੇ ਨਗਾਰੇ ਦੀ ਸਿਧਾਂਤਕ ਤੌਰ ਤੇ ਚੋਟ ਲਾਉਂਦਾ ਰਾਤ ਨੂੰ ਬਾਰਾਂ ਵਜੇ। ਇਹ ਉਹ ਨਗਾਰਾ ਜਿਹੜੇ ਇੱਥੇ ਦੇ ਬਾਈ ਘਰ ਦੇ ਰਾਜੇ ਜਿਹੜੇ ਕਹਿੰਦੇ ਸੀ ਕੋਈ ਨਗਾਰਾ ਨਹੀਂ ਵਜਾ ਸਕਦਾ, ਸਾਡੇ ਮੋਹਰੇ ਵੱਜਣਗੇ। ਸਤਿਗੁਰੂ ਜੀ ਨੇ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਸਨਮੁਖ ਹੋਰੇ ਸਾਰੇ ਵਜਾਏ। ਸੋ ਇਹ ਵੱਖਣ ਸਾਨੂੰ ਸਿਧਾਂਤ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ। ਆਓ ਸਾਰੇ ਰੋਜ਼ ਆਪਾਂ ਆਪੋ ਵਿੱਚ ਹੀ ਅਰਦਾਸ ਵੀ ਕਰਦੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੈਕਾਰਾ ਤਾਂ ਲਾ ਦਿੰਦੇ ਪਰ ਅਮਲ ਨਹੀਂ ਝਾਨੀ ਵਰਗਾ ਕਰਦਾ। ਅਮਲ ਤਾਂ ਹੋਣਾ ਜੇ ਅਮਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਿਧਾਂਤ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸਵੀਸ ਤੱਕ ਸਮੁੱਚੀ ਕੌਮ ਗੁਰਬਾਣੀ ਦੇ ਲੜ ਲੱਗੇ, ਅੰਮ੍ਰਿਤਧਾਰੀ ਹੋਣ, ਨਿਤਨੇਮੀ ਹੋਣ, ਫਿਰ ਦਸ ਦਸਵੰਧ ਕੱਢਦੇ ਹੋਣ, ਫਿਰ ਗੁਰੂ ਸਾਰਿਆਂ ਦੀ ਬੌੜੀ ਕਰਦਾ। ਸੋ ਮੈਂ ਜਿੱਥੇ ਅੱਜ ਦੇ ਪਵਿੱਤਰ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ ਸਤਿਗੁਰੂ ਜੀ। ਹੁਣੇ ਸਿੰਘ ਸਾਹਿਬ ਨੇ ਅਰਦਾਸ ਕੀਤੀ, ਇਹ ਛੇ ਦਿਨ ਲਗਾਤਾਰ, ਕਿਉਂਕਿ ਹੁਣ ਛੇ ਦਿਨ ਨਹੀਂ, ਹੁਣ ਤਾਂ ਮਹੀਨਾ ਹੀ ਚੱਲਦਾ ਇਹ ਸਾਰਾ ਹੋਲਾ ਮਹੱਲਾ, ਤਿੰਨ ਦਿਨ ਉਸ ਪਵਿੱਤਰ ਕੀਰਤਪੁਰ ਦੀ ਨਗਰੀ 'ਚ ਤੇ ਤਿੰਨ ਦਿਨ ਸ੍ਰੀ anandpursahib ਦੀ ਧਰਤੀ ਦੇ ਉੱਤੇ। ਆਪਾਂ ਛੱਬੀ ਤਰੀਕ ਤੱਕ ਇਸੇ ਤਰ੍ਹਾਂ ਸਾਰੇ ਜੋੜ ਮੇਲੇ ਮਨਾਉਣੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਹੁਤ ਬਹੁਤ ਵਧਾਈ। ਸਿੰਘ ਸਾਹਿਬ ਦਾ ਧੰਨਵਾਦ, ਅਰਦਾਸ ਵੀ ਕੀਤੀ ਆ ਔਰ ਸਾਡੀ ਯੋਗ ਅਗਵਾਈ ਕਰ ਰਹੇ ਆ, ਔਰ ਉਹਨਾਂ ਦੇ ਨਾਲ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ, ਬਹੁਤ ਸਾਰੇ ਮਹਾਂਪੁਰਸ਼ ਜਿਨ੍ਹਾਂ ਦੇ ਨਾਂ ਇੱਥੋਂ ਚਾਵਲਾ ਸਾਹਿਬ ਨੇ ਲਏ ਆ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਸਿੰਘ ਸਾਹਿਬ ਦਾ ਹੁਕਮ ਸੀ ਵੀ ਬਾਰਾਂ ਵਜੇ ਆਪਾਂ ਠੀਕ ਨਗਾਰਿਆਂ ਤੇ ਚੋਟਾਂ ਲਾਉਣੀਆਂ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਉਚੇਚੇ ਤੌਰ ਤੇ ਪਹੁੰਚੇ ਮਹਾਂਪੁਰਸ਼ ਸਾਰੇ ਔਰ ਜਿੰਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁੜ ਬੈਠੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਤਿਉਹਾਰ ਜੋ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਖਾਲਸੇ ਪੰਥ ਨੂੰ ਬਖਸ਼ਿਸ਼ ਕੀਤਾ ਹੈ, ਹੋਲਾ ਮਹੱਲਾ, ਜਿਸ ਦੀ ਆਰੰਭਤਾ ਨਗਾਰਿਆਂ ਦੀਆਂ ਚੋਟਾਂ ਲਾ ਕਰਕੇ ਹੁਣ ਹੋਵੇਗੀ। ਇਸ ਸਮਾਗਮ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਉਚੇਚੇ ਤੌਰ ਤੇ ਸੰਤ ਮਹਾਂਪੁਰਖ ਇਸ ਅਸਥਾਨਾਂ ਉੱਤੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਔਰ ਮਾਣਯੋਗ ਪ੍ਰਧਾਨ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਹਾਜ਼ਰ ਹੋਏ ਹਨ। ਨਗਾਰੇ ਜਿਸ ਤਰ੍ਹਾਂ ਪਹਿਲੇ ਬੁਲਾਰੇ ਆਪ ਜੀ ਨੂੰ ਦੱਸ ਕੇ ਗਏ ਨੇ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਜਦੋਂ ਰਣਜੀਤ ਨਗਾਰਾ ਬਣਵਾਇਆ, ਉਹਨੂੰ ਤਿਆਰ ਕਰਵਾਇਆ, ਫਿਰ ਉਹਦੇ ਉੱਤੇ ਚੋਟਾਂ ਲਾਈਆਂ ਤਾਂ ਪਹਾੜੀ ਰਾਜਿਆਂ ਦੀਆਂ ਹਿੱਕਾਂ ਦੇ ਵਿੱਚ ਉਸ ਦੀ ਆਵਾਜ਼ ਵੱਜੀ। ਉਹਨਾਂ ਆਖਿਆ ਕਿ ਸਾਡੇ ਸਾਹਮਣੇ ਤਾਂ ਕੋਈ ਢੋਲਕੀਆਂ ਛੈਣੇ ਨਹੀਂ ਵਜਾ ਸਕਦਾ ਸੀ, ਇਹ ਨਗਾਰੇ ਵਜਾਉਣ ਵਾਲਾ ਕੌਣ ਆ ਗਿਆ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸੁੱਤੀ ਹੋਈ ਕੌਮ ਦੇ ਵਿੱਚ ਅੰਮ੍ਰਿਤ ਦੀ ਦਾਤ ਦੇ ਕਰਕੇ ਐਸੀ ਅਣਖ, ਐਸੀ ਗੈਰਤ ਭਰ ਦਿੱਤੀ, ਫਿਰ ਉਹ ਕੱਲਾ ਕੱਲਾ ਸਿੰਘ ਵੀ ਸਵਾ ਸਵਾ ਲੱਖ ਦੇ ਨਾਲ ਲੜਿਆ। ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ, ਜਿਸ ਦੀ ਆਰੰਭਤਾ ਸਮੁੱਚੇ ਹੀ ਮਹਾਂਪੁਰਖਾਂ ਵੱਲੋਂ, ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਗਾਰਿਆਂ ਤੇ ਚੋਟਾਂ ਲਾ ਕਰਕੇ ਹੁਣ ਕੀਤੀ ਜਾਵੇਗੀ। ਉਸ ਤੋਂ ਪਹਿਲਾਂ ਜਿਸ ਤਰ੍ਹਾਂ ਚਾਵਲਾ ਸਾਹਿਬ ਜੀ ਨੇ ਆਪ ਜੀ ਨੂੰ ਦਰਸਾਇਆ ਕਿ ਦਸਤਾਰਬੰਦੀ ਦੀ ਜਿਹੜੀ ਜ਼ਿੰਮੇਵਾਰੀ ਹੈ ਹੋਲੇ ਮਹੱਲੇ ਦੀ ਸਾਰੀ, ਇਹ ਤਖਤ ਸ੍ਰੀ kesgarhsahib ਜੀ ਦੇ ਮੈਨੇਜਰ ਉਹਨਾਂ ਨੂੰ ਦਸਤਾਰ ਦੇ ਰੂਪ ਦੇ ਵਿੱਚ ਦਿੱਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਾਂ ਪਾਤਸ਼ਾਹੀਆਂ ਨੇ ਸਿੱਖਾਂ ਨੂੰ ਇੱਕ ਅਨਮੋਲ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ, ਜਿਹੜਾ ਲੋਕ ਤੇ ਪਰਲੋਕ ਨੂੰ ਸੇਹਲੇ ਕਰਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੀ ਅਗਵਾਈ ਕਰਦੇ ਆ। ਗੁਰਤਾ ਗੱਦੀ ਦਸਮ ਪਾਤਸ਼ਾਹ ਜੀ ਨੇ ਆਪ ਨੰਦੇੜ ਦੀ ਧਰਤੀ ਤੋਂ ਬਖਸ਼ਿਸ਼ ਕੀਤੀ। ਉਹਦੇ ਨਾਲ ਜਿਹੜੀਆਂ ਪਿਰਤਾਂ ਪਾਈਆਂ, ਉਹ ਪਿਰਤਾਂ ਖਾਲਸਾ ਪੰਥ ਚੌਦਾਂ ਸੌ ਉਣਹੱਤਰ ਤੋਂ ਲਗਾਤਾਰ ਵੀਹ ਸੌ ਚੌਵੀ ਆ ਗਿਆ, ਲਗਾਤਾਰ ਉਹ ਪਿਰਤਾਂ ਦੇ ਉੱਤੇ ਪਹਿਰਾ ਦੇ ਰਿਹਾ। ਸਾਹਿਬ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਸ ਵੇਲੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਇੱਥੇ ਰੰਗਰੇਟਾ ਗੁਰੂ ਕਾ ਬੇਟਾ ਲੈ ਕੇ ਆਇਆ, ਤੇ ਸਤਿਗੁਰਾਂ ਨੇ ਉਦੋਂ ਹੀ ਸੰਕਲਪ ਕਰ ਲਿਆ ਸੀ ਕਿ ਮੈਂ ਇੱਕ ਐਸਾ ਖਾਲਸਾ ਸਿਰਜੂਗਾ ਜਿਹਦੀ ਆਜ਼ਾਦ ਹਸਤੀ ਹੋਊਗੀ, ਜਿਹੜਾ ਧਰਮ ਨਿਰਪੱਖਤਾ ਦੇ ਵਿੱਚ ਤੇ ਸਰਬੱਤ ਦੇ ਭਲੇ ਤੇ ਪੂਰਾ ਵਿਚਰੂਗਾ। ਉਹ ਸਤਿਗੁਰੂ ਜੀ ਨੇ ਕੌਮ ਦੀ ਸਿਰਜਣਾ ਕੀਤੀ ਸੋਲਾਂ ਸੌ ਨੜਿਨਵੇਂ ਦੇ ਵਿੱਚ, ਤੇ ਉਸ ਤੋਂ ਬਾਅਦ ਇੱਕ ਸਾਲ ਬਾਅਦ ਸਤਿਗੁਰੂ ਜੀ ਨੇ ਸਾਰੀ ਕੌਮ ਨੂੰ ਉਦੇਸ਼ ਕੀਤਾ ਕਿ ਹੋਲਾ ਮਹੱਲਾ, ਕਿਉਂਕਿ ਇਹ ਸਿੱਖ ਧਰਮ ਦੀ ਵਿਲੱਖਣਤਾ ਵੀ ਆ, ਸਾਰੇ ਧਰਮਾਂ ਦੇ ਜਿੰਨੇ ਵੀ ਤਿਉਹਾਰ ਆ ਉਹ ਮੁਬਾਰਕ ਆ, ਪਰ ਸਿੱਖ ਪੰਥ ਦੇ ਵਿੱਚ ਸਤਿਗੁਰੂ ਜੀ ਨੇ ਇਹਨਾਂ ਤਿਉਹਾਰਾਂ ਨੂੰ ਆਪਣੇ ਢੰਗ ਦੇ ਨਾਲ ਮਨਾਉਣ ਦੀ ਪ੍ਰੇਰਣਾ ਕੀਤੀ। ਸਾਡੇ ਮਹੱਲਾ ਮਨਾਇਆ ਜਾਂਦਾ, ਹੋਲਾ ਭਾਵੇਂ ਹੋਲੀ ਦੂਸਰਾ ਧਰਮ ਉਹਨਾਂ ਦੀ ਇਹ ਇੱਕ ਤਿਉਹਾਰ ਆ, ਪਰ ਸਤਿਗੁਰੂ ਜੀ ਨੇ ਫਿਰ ਸਮੁੱਚੀ ਕੌਮ ਨੂੰ ਇੱਕ ਥਾਂ ਇਕੱਤਰ ਕਰਕੇ ਉਹਨਾਂ ਦੇ ਵਿੱਚ ਬਾਹੂ ਬਲ ਵੀ ਭਰਿਆ, ਆਤਮਿਕ ਬਲ ਦੇ ਨਾਲ ਸਰੀਰਕ ਬਲ ਵੀ ਭਰਿਆ। ਤੇ ਇਹੋ ਕਾਰਨ ਆ ਕਿ ਅੱਜ ਇੰਨਾ ਚਿਰ ਹੋਣ ਤੋਂ ਬਾਅਦ, ਤਿੰਨ ਸੌ ਚੌਵੀ ਸਾਲ ਤੋਂ ਬਾਅਦ ਅੱਜ ਵੀ ਖਾਲਸਾ ਪੰਥ ਉਹ ਸਤਾਰਾਂ ਸੌ ਜਿਹੜੀਆਂ ਸਤਿਗੁਰੂ ਜੀ ਨੇ ਪਿਰਤਾਂ ਪਾਈਆਂ, ਨਗਾਰੇ ਵੱਜ ਰਹੇ ਆ। ਇਹ ਉਸ ਗੱਲ ਦਾ ਪ੍ਰਤੀਕ ਆ। ਉਦੋਂ ਤਾਂ ਸਤਿਗੁਰੂ ਜੀ ਨੇ ਕੋਈ ਰਾਜ ਸੱਤਾ ਕਾਇਮ ਨਹੀਂ ਸੀ ਕਰਨੀ, ਪਰ ਖਾਲਸੇ ਨੂੰ ਇਹ ਵਿਰਾਸਤ ਏਡੀ ਵੱਡੀ ਬਖਸ਼ ਦਿੱਤੀ। ਜਦ ਤੱਕ ਖਾਲਸਾ ਪਵਿੱਤਰ ਗੁਰਬਾਣੀ ਨਾਲ ਜੁੜਿਆ ਰਹੂ, ਜਦ ਤੱਕ ਖਾਲਸਾ ਆਪਣੀਆਂ ਪਰੰਪਰਾਵਾਂ ਨਾਲ ਜੁੜਿਆ ਰਹੂ, ਸਤਿਗੁਰੂ ਜੀ ਤਾਣ ਦੇਣਗੇ। ਅੱਜ ਸਾਰੀਆਂ ਵਿਰੋਧੀਆਂ ਦਾ ਕੇਵਲ ਤਾਂ ਕੇਵਲ ਇੱਕੋ ਗੱਲ ਤੇ ਜ਼ੋਰ ਲੱਗਾ ਆ ਵੀ ਇਹਨਾਂ ਦੀਆਂ ਸੰਸਥਾਵਾਂ ਨੂੰ ਕਿਵੇਂ ਖਤਮ ਕਰਨਾ, ਇਹਨਾਂ ਦੀਆਂ ਪਰੰਪਰਾਵਾਂ ਨੂੰ ਕਿਵੇਂ ਖਤਮ ਕਰਨਾ, ਪਰ ਸਤਿਗੁਰੂ ਜੀ ਕਿਰਪਾ ਕਰਨ ਇਹ ਖਤਮ ਨਹੀਂ ਹੋਣੀਆਂ। ਸਤਿਗੁਰੂ ਜੀ ਦੇ ਵੇਲੇ ਵੀ ਜਿਹੜੇ ਖਾਤਮੇ ਕਰਦੇ ਸੀ ਉਹ ਆਪ ਖਤਮ ਹੋ ਗਏ, ਅੱਜ ਕੋਈ ਨਾਂ ਲੈਣ ਨੂੰ ਤਿਆਰ ਨਹੀਂ। ਤੇ ਖਾਲਸਾ ਗੁਰੂ ਦਸਮ ਪਾਤਸ਼ਾਹ ਦਾ ਸਾਜਿਆ, ਇਹਦੀ ਜਿਹੜੀ ਜਿੰਨਾ ਚਿਰ ਇਹ ਧਰਤੀ ਰਹਿਣੀ, ਅਸਮਾਨ ਜ਼ਮੀਨ ਰਹਿਣਾ, ਇਹਦੀ ਅੱਡਰੀ ਤੇ ਵੱਖਰੀ ਪਛਾਣ ਇਸੇ ਤਰ੍ਹਾਂ ਚੱਲਦੀ ਰਹਿਣੀ। ਸਾਰੀ ਸੰਗਤ ਨੂੰ ਆਪਾਂ ਸ਼ੁਰੂਆਤ ਕੀਤੀ ਅੱਜ ਦੇ ਪਵਿੱਤਰ ਦਿਹਾੜੇ ਤੇ ਹੋਲੇ ਮਹੱਲੇ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ, ਕਾਮਨਾ ਵੀ ਕਰਦਾ ਕਿ ਆਉਂਦੇ ਛੇ ਦਿਨ ਲਗਾਤਾਰ ਨਿਰੰਤਰ ਇਹ ਹੋਲਾ ਮਹੱਲਾ ਚੱਲਣਾ, ਇਹਦੇ ਵਿੱਚ ਸ਼ਮੂਲੀਅਤ ਵੀ ਕਰੀਏ ਤੇ ਗੁਰੂ ਦੀਆਂ ਪਰੰਪਰਾਵਾਂ ਦੇ ਅਨੁਕੂਲ ਆਈਏ ਵੀ, ਕੋਈ ਇਹੋ ਜਿਹੇ ਕਾਰਜ ਨਾ ਕਰੀਏ ਜਿਨ੍ਹਾਂ ਕਾਰਜਾਂ ਦੇ ਨਾਲ ਮੁੜ ਸਾਨੂੰ ਪਛਤਾਵਾ ਕਰਨਾ ਪਵੇ। ਗੁਰੂ ਗੁਰੂ ਕਰਦੇ ਜਾਈਏ, ਗੁਰੂ ਗੁਰੂ ਕਰਦੇ ਜਾਈਏ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕਿਹੜੀਆਂ ਤਾਕਤਾਂ ਦੀ ਤੁਸੀਂ ਲੈਕਚਰ ਦੇ ਵਿੱਚ ਵੀ ਤੁਸੀਂ ਕਿਹਾ ਕਿ ਕੁਝ ਤਾਕਤਾਂ ਜਿਹੜੀਆਂ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਕਿਹੜੀਆਂ ਤਾਕਤਾਂ ਦੇ ਵੱਲ ਇਸ਼ਾਰਾ ਹੈ?
ਦੇਖੋ, ਜਿਹਲੇ ਸਿੱਖ ਪੰਥ ਦੀਆਂ ਸੰਸਥਾਵਾਂ ਕਿਉਂਕਿ ਜਿਸਲੇ ਕਿਸੇ ਨੂੰ ਕਮਜ਼ੋਰ ਕਰਨਾ ਹੋਵੇ, ਉਹਦਾ ਇਤਿਹਾਸ ਕਮਜ਼ੋਰ ਕਰ ਦਈਦਾ, ਉਹਦੇ ਇਤਿਹਾਸ ਮਲਗੋਢਾ ਕਰ ਦਈਦਾ, ਉਹਨਾਂ ਦੀਆਂ ਸੰਸਥਾਵਾਂ ਨੂੰ ਵੱਖਰਾ ਵੰਡਣਾ ਸ਼ੁਰੂ ਕਰ ਦਈਦਾ, ਤੇ ਜਿਸਲੇ ਉਹ ਵੰਡ ਹੁੰਦੀਆਂ ਤੇ ਫਿਰ ਸੰਸਥਾਵਾਂ ਜਿਹੜੀਆਂ ਉਹ ਕੌਮ ਦੇ ਉਸ ਭਵਿੱਖ ਨੂੰ ਵੀ ਥੋੜਾ ਨੁਕਸਾਨ ਪਹੁੰਚਾਉਂਦੀਆਂ। ਸੋ ਇਸ ਕਰਕੇ ਖਾਲਸਾ ਪੰਥ ਨੂੰ ਇਹ ਹੁਸ਼ਿਆਰ ਹੋਣਾ ਪਊ, ਔਰ ਹੁਸ਼ਿਆਰ ਵੀ ਆ ਮੈਂ ਤਾਂ ਸਮਝਦਾ। ਪਰ ਅੱਜ ਫਿਰ ਸੰਸਥਾਵਾਂ ਨੂੰ ਕਿੱਡੇ ਵੱਡੇ ਜ਼ੋਰ ਦੇ ਨਾਲ ਯਤਨ ਕੀਤਾ ਜਾ ਰਿਹਾ ਖਤਮ ਕਰਨ ਨੂੰ। ਇਹ ਖਾਲਸੇ ਨੂੰ ਕੋਈ ਗੁਰੂ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਇਹਦੇ ਉੱਤੇ ਅੱਜ ਸੁਚੇਤ ਹੋਣ ਦੀ ਲੋੜ ਹੈ।
ਗਿਆਨੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉੱਪਰ ਨਾਲ ਜਿਹੜਾ ਐਨ ਐਸ
ਕਿਉਂਕਿ ਜਿਹੜੇ ਪਹਿਲਾਂ ਕੇਸ ਦਰਜ ਸੀ, ਉਹਨਾਂ ਕੇਸਾਂ ਦੇ ਤਹਿਤ ਉਹ ਐਨ ਐਸ ਏ ਲੱਗੇ ਸੀ। ਹੁਣ ਤਾਂ ਕੋਈ ਨਵੀਂ ਗਰਾਊਂਡ ਹੀ ਨਹੀਂ, ਤੇ ਅਸੀਂ ਇਹਨਾਂ ਨੂੰ ਲੀਗਲ ਤੌਰ ਤੇ ਪਹਿਲਾਂ ਵੀ ਚੈਲੰਜ ਕੀਤਾ ਸੀ, ਹੁਣ ਵੀ ਉਹਨੀ ਚੈਲੰਜ ਕਰਨੇ ਆ, ਕਿਉਂਕਿ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੀ ਸਾਰੀ ਲੀਗਲ ਪੈਰਵਾਈ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਕਮੇਟੀ ਕਰਦੀ ਆ, ਤੇ ਉਹ ਐਨ ਐਸ ਏ ਲਾਉਣ ਦੀ ਕੋਈ ਮੇਰਾ ਖਿਆਲ ਗਰਾਊਂਡ ਵੀ ਨਹੀਂ। ਜਿਹੜੀ ਗਰਾਊਂਡ ਪਹਿਲਾਂ ਸੀ ਉਹੀ ਗਰਾਊਂਡ ਚੱਕ ਕੇ ਉਵੇਂ ਸਟੈਂਡ ਕਰ ਦਿੱਤੀ ਆ, ਤੇ ਮੇਰਾ ਖਿਆਲ ਟੁੱਟ ਜਾਊਗੀ।
ਠੀਕ ਹੈ।